Shammi, ਤੂੰ ਪੁੱਤ ਮੇਰਾ ਸਿਰ ਵਾਹਣ ਲੱਗ ਪਈ ਆ, ਜਾ ਤੂੰ ਚਲੀ ਜਾ। ਅੱਗੇ ਤੈਨੂੰ ਕਿੰਨੀ ਦੇਰ ਹੋ ਗਈ, ਗਈ ਨਹੀਂ ਤੂੰ।
ਮੰਮੀ ਜੀ, ਉਵੇਂ ਮੈਂ ਨਹੀਂ ਜਾਣਾ, ਬਹੁਤ ਜ਼ਿਆਦਾ ਠੰਡ ਪੈਂਦੀ ਆ, ਪਰ ਨਾ ਮੈਨੂੰ ਨਾ ਇੱਕ ਚੀਜ਼ ਦੀ ਟੈਨਸ਼ਨ ਹੀ ਲੱਗੀ ਆ।
ਕਾਹਦੀ ਟੈਨਸ਼ਨ ਬੇਟਾ?
ਮੰਮੀ, ਮੈਂ ਤੇ ਇਹ ਉਦਣ ਗਏ ਸੀ ਘਰ, ਪਤਾ ਨਹੀਂ ਨਾ ਵੀਰੇ ਹੁਣੀ ਮੇਰੇ ਨਾਲ ਚੰਗੀ ਤਰ੍ਹਾਂ ਬੋਲੇ ਆ ਤੇ ਨਾ ਭਾਬੀਆਂ ਚੰਗੀ ਤਰ੍ਹਾਂ ਬੋਲੀਆਂ ਵਾ।
ਹਾਂ।
ਪਤਾ ਨਹੀਂ ਐਸੀ ਮੇਰੇ ਕੋਲੋਂ ਕੀ ਗਲਤੀ ਹੋ ਗਈ ਆ, ਮੈਂ ਬੜੀ ਪਰੇਸ਼ਾਨ ਆ। ਮੈਂ ਆਣ ਕੇ ਇੱਥੇ ਕਿਸੇ ਨੂੰ ਦੱਸਿਆ ਵੀ ਨਹੀਂ, ਪਰ ਮੇਰੇ ਮਨ 'ਚ ਕਿਤੇ ਨਾ ਕਿਤੇ ਇਹ ਟੈਨਸ਼ਨ ਹੀ ਲੱਗੀ ਆ ਕਿ ਐਸੀ ਕੀ ਗੱਲ ਕੀ ਹੋਈ ਆ। ਮੰਮੀ, ਤੁਹਾਨੂੰ ਤੇ ਪਤਾ ਆ, ਤੁਹਾਡੇ ਕੋਲੋਂ ਮੈਂ ਕਦੀ ਕੋਈ ਗੱਲ ਨਹੀਂ ਲੁਕਾਉਂਦੀ, ਕਿਉਂਕਿ ਤੁਸੀਂ ਮੇਰੀ ਸੱਸ ਨਹੀਂ ਹੋ, ਮੇਰੀ ਮਾਂ ਹੋ। ਇਸ ਕਰਕੇ ਜਿੱਦਾਂ ਦੀ ਮਰਜ਼ੀ ਕੋਈ ਗੱਲ ਹੋਵੇ, ਮੈਂ ਤੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮੰਮੀ, ਜਿੱਦਣ ਅਸੀਂ ਪੇਕਿਆਂ ਤੋਂ ਹੋ ਕੇ ਆਏ, ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਸੀ ਆਣ ਕੇ, ਪਰ ਤੁਸੀਂ ਥੋੜੇ ਠੀਕ ਨਹੀਂ ਸੀ ਉਦਣ। ਮੈਂ ਸੋਚਿਆ ਅੱਗੇ ਟੈਨਸ਼ਨ 'ਚੋਂ, ਜੇ ਮੈਂ ਤੁਹਾਡੇ ਨਾਲ ਇਹ ਗੱਲ ਕਰੂੰਗੀ ਤੇ ਤੁਸੀਂ ਹੋਰ ਟੈਨਸ਼ਨ 'ਚ ਪੈ ਜਾਓਗੇ। ਪਤਾ ਨਹੀਂ ਕਿਉਂ ਮੰਮੀ, ਮੈਨੂੰ ਉਦਣ ਘਰੇ ਜਾ ਕੇ ਕੁਝ ਚੰਗਾ ਜਿਹਾ ਨਹੀਂ ਲੱਗਾ।
ਕਿਉਂ? ਐਸੀ ਕਿਹੜੀ ਗੱਲ ਹੋ ਗਈ ਜਿਹੜੀ ਤੈਨੂੰ ਚੰਗਾ ਨਹੀਂ ਲੱਗਾ?
ਮੰਮੀ, ਤੁਹਾਨੂੰ ਪਤਾ ਵੀਰੇ ਹੁਣੀ ਮੇਰੇ ਨਾਲ ਇੰਨਾ ਪਿਆਰ ਕਰਦੇ ਸੀ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਇੱਕ ਮਿੰਟ ਨਹੀਂ ਸੀ ਰਹਿੰਦੇ ਮੇਰੇ ਬਿਨਾਂ। ਤੇ ਭਾਬੀਆਂ, ਭਾਬੀਆਂ ਵੀ ਬਹੁਤ ਪਿਆਰ ਕਰਦੀਆਂ ਸੀ। ਉਦਣ ਮੈਨੂੰ ਜਾ ਕੇ ਐਦਾਂ ਲੱਗਾ ਜਿੱਦਾਂ ਮੈਂ ਆਪਣੇ ਘਰ ਨਹੀਂ ਆਈ, ਕਿਸੇ ਬੇਗਾਨੇ ਘਰੇ ਆ ਕੇ ਬੈਠੀ ਹਾਂ। ਪਰ ਮੈਂ ਉਦਣ ਦੀ ਦਿਲ 'ਚ ਹੀ ਗੱਲ ਰੱਖੀ, ਕਿਸੇ ਨੂੰ ਨਹੀਂ ਦੱਸਿਆ। ਅੱਜ ਮੈਂ ਫੇਰ ਘਰੇ ਜਾਣਾ ਮੰਮੀ, ਪਤਾ ਨਹੀਂ ਕਿਉਂ ਮੇਰੇ ਮਨ 'ਚ ਟੈਨਸ਼ਨ ਹੀ ਲੱਗੀ ਇਸ ਗੱਲ ਦੀ।
ਐਸੀ ਕੋਈ ਗੱਲ ਨਹੀਂ ਬੇਟਾ, ਅੱਗੇ ਤੂੰ ਕੁਆਰੀ ਸੀ, 24 ਘੰਟੇ ਉਹਨਾਂ ਕੋਲ ਰਹਿੰਦੀ ਸੀ। ਜੇ ਕੋਈ ਕਿਸੇ ਵੇਲੇ ਗੱਲ ਹੋ ਵੀ ਜਾਵੇ, ਤੈਨੂੰ ਉਹ ਗੱਲ ਬੁਰੀ ਨਹੀਂ ਸੀ ਲੱਗਦੀ। ਪਰ ਹੁਣ ਤੂੰ ਵਿਆਹੀ ਗਈ ਆ, ਇੱਥੇ ਰਹਿੰਦੀ ਆ, ਦਿਨਾਂ ਬਾਅਦ ਤੂੰ ਚੱਲੀ ਆ। ਹੋ ਸਕਦਾ ਤਾਂ ਤੈਨੂੰ ਲੱਗਾ ਹੋਵੇ ਕਿ ਸ਼ਾਇਦ ਮੇਰੇ ਨਾਲ ਪਿਆਰ ਨਹੀਂ ਕਰਦੇ ਮੇਰੇ ਭੈਣ ਭਰਾ। ਇਹੋ ਜਿਹੀ ਕੋਈ ਗੱਲ ਨਹੀਂ, ਤੇਰੇ ਨਾਲ ਪਿਆਰ ਬਹੁਤ ਕਰਦੇ ਆ। ਤੈਨੂੰ ਇਸ ਗੱਲ ਦਾ ਵਹਿਮ ਹੈ। ਤੂੰ ਜਾ। ਇਸ ਤਰ੍ਹਾਂ ਥੋੜਾ ਹੁੰਦਾ ਕਿ ਧੀਆਂ ਵਿਆਹੀਆਂ ਜਾਂਦੀਆਂ ਤੇ ਬਾਅਦ ਚ ਮਾਂ ਪਿਓ, ਭੈਣ ਭਰਾ ਪਿਆਰ ਹੀ ਨਹੀਂ ਕਰਦੇ। ਪਰ ਤੇਰੇ ਤਾਂ ਭਰਾ ਵੀ ਤੇਰਾ ਬੜਾ ਚੰਗਾ ਤੇ ਤੇਰੀਆਂ ਭਾਬੀਆਂ ਵੀ ਬੜੀਆਂ ਚੰਗੀਆਂ। ਤੈਨੂੰ ਮਾਂ ਪਿਓ ਦੀ ਘਾਟ ਮਹਿਸੂਸ ਨਹੀਂ ਹੋਣ ਦਿੱਤੀ ਉਹਨਾਂ ਨੇ।
ਚਲੋ ਮੰਮੀ, ਇਦਾਂ ਹੀ ਹੋਵੇ। ਪਤਾ ਨਹੀਂ ਕਿਉਂ ਮਨ ਸੋਚੀ ਜਿਹਾ ਪੈ ਜਾਂਦਾ ਕਿ ਕੋਈ ਗੱਲ ਨਾ ਉਹਨਾਂ ਦੇ ਮਨ 'ਚ ਆ ਗਈ ਹੋਵੇ, ਕਿਤੇ ਮੇਰੇ ਕੋਲੋਂ ਕੋਈ ਗਲਤੀ ਨਾ ਹੋ ਗਈ ਹੋਵੇ। ਮੈਂ ਇਹਨਾਂ ਨੂੰ ਵੀ ਕਹਿਣ ਡਈ ਸੀ, ਮੈਂ ਕਿਹਾ ਮੇਰੇ ਨਾਲ ਚੱਲਿਓ, ਘਰੇ ਜਾਣਾ ਵਾ। ਪਰ ਉਹ ਕੰਮਕਾਰ 'ਚ ਇੰਨੇ ਬਿਜ਼ੀ ਆ, ਕਹਿੰਦੇ ਮੇਰੇ ਕੋਲ ਤੇ ਹਜੇ ਪੂਰਾ ਹਫਤਾ ਟਾਈਮ ਨਹੀਂ ਆ। ਮੈਂ ਫਿਰ ਮੰਮੀ ਕੱਲੀ ਹੋ ਆਉਂਦੀ ਆ ਘਰੋਂ।
ਜਾ ਤੇ ਆਪਣੇ ਮਨ 'ਚ ਇਹ ਖਿਆਲ ਕੱਢ ਦੇ, ਠੀਕ ਹੈ? ਜਾ ਮੇਰੀ ਸਿਆਣੀ ਧੀ।
ਕੋਈ ਗੇਟ ਹੀ ਨਹੀਂ ਖੋਲਦਾ ਪਿਆ। ਓਹੋ, ਤਾਲਾ ਤੇ ਅੰਦਰੋਂ ਲੱਗਾ ਹੋਇਆ ਵਾ। ਇਹਦਾ ਮਤਲਬ ਘਰੇ ਕੋਈ ਵੀ ਨਹੀਂ ਹੈ। ਕਿੱਥੇ ਗਏ ਭਰਾ ਭਾਬੀ ਹੁਣੀ ਸਾਰੇ?
ਕੁੜੀਏ, ਉਹ ਤੇ ਘਰ ਹੀ ਨਹੀਂ ਹੈਗੇ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਤੂੰ ਸੁਣਾ, ਠੀਕ ਹੈ?
ਤੇ ਇਹ ਕਿੱਥੇ ਗਏ ਜੇ ਨਾਲ ਦੇ?
ਉਹ ਤੇ ਘੁੰਮਣ ਫਿਰਨ ਵਾਸਤੇ ਗਏ ਨੇ।
ਘੁੰਮਣ ਫਿਰਨ?
ਹਾਂ, ਉਹਨਾਂ ਦੀ ਸਾਲ ਐਨਵਰਸਰੀ ਹੋਈ ਸੀ ਨਾ।
ਭਾਬੀ ਵੀਰ ਜੀ ਹੁਣੀ ਸਾਰੇ ਜਣੇ?
ਹਾਂ, ਸਾਰੇ ਜਣੇ ਗਏ ਨੇ।
ਕਦੋਂ ਦੇ?
ਉਹ ਤੇ ਹੋ ਗਏ 2-3 ਦਿਨ ਹੋ ਗਏ ਗਏ ਨੂੰ ਉਹਨਾਂ ਨੂੰ, ਪਰ ਉਹਨਾਂ ਨੇ 2-4 ਦਿਨ ਹਜੇ ਹੋਰ ਲਾ ਕੇ ਆਣਾ ਹੈ ਉਹਨਾਂ ਨੇ, ਬਾਹਰ ਗਏ ਨੇ ਨਾ।
ਮੈਰਿਜ ਐਨਵਰਸਰੀ ਉਹਨਾਂ ਨੇ ਕਿੱਥੇ ਮਨਾਉਣੀ ਆ?
ਉਹ ਬਾਹਰ ਹੋਟਲ ਹੋਟਲ 'ਚ ਕਿਤੇ ਮਨਾਣੀ ਹੋਣੀ, ਬਾਹਰ ਕਿਤੇ, ਬਾਹਰ ਚਲੇ ਗਏ ਆ।
ਅੱਛਾ।
ਹਾਂ।
ਚਲੋ ਆਂਟੀ ਜੀ।
ਚੱਲ ਆ ਜਾ, ਕੋਈ ਨੀ, ਤੂੰ ਚਾਹ ਪਾਣੀ ਤੇ ਪੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਆ ਜਾ, ਆ ਜਾ, ਚਾਹ ਪਾਣੀ ਤੇ ਪੀ ਕੇ ਫਿਰ ਚੱਲ ਜਾਈਂ, ਕੋਈ ਨੀ, ਠੰਡ ਹੈਗੀ ਹੈ, ਕੋਈ ਗੱਲ ਨਹੀਂ ਹੈਗੀ, ਆ ਜਾ।
ਆਂਟੀ, ਮੇਰੀ ਗੱਲ ਸੁਣੋ, ਮੈਂ ਨਾ ਜਾਣਾ ਵਾ, ਘਰ ਜਾਣਾ।
ਕੋਈ ਗੱਲ ਨਹੀਂ, ਘਰ ਹੀ ਜਾਣਾ ਈ, ਕੋਈ ਗੱਲ ਨਹੀਂ, ਆ ਜਾ, ਫਿਰ ਕੀ ਹੈ।
ਨਹੀਂ, ਕੋਈ ਗੱਲ ਨਹੀਂ, ਚਾਹ ਪੀ ਕੇ ਤੁਰੀ ਸੀ ਘਰੋਂ ਮੈਂ, ਬਸ ਕੰਮ ਸੀ ਘਰੇ ਥੋੜਾ, ਤਾਂ ਆਈ ਸੀ।
ਹਾਂ, ਉਹ ਘਰ ਨਹੀਂ ਹੈਗੇ, ਉਹ ਤੇ ਹੁਣ ਗਏ ਹੋਏ ਨੇ, 2-4 ਦਿਨ ਹੋ ਗਏ।
ਚਲੋ ਕੋਈ ਗੱਲ ਨਹੀਂ, ਠੀਕ ਹੈ।
ਚਲੋ ਕੋਈ ਨਹੀਂ, ਮੈਂ ਸੁਨੇਹਾ ਦੇ ਦਿਆਂਗੀ ਤੁਹਾਡਾ।
ਕੋਈ ਗੱਲ ਨਹੀਂ।
ਹਾਂ।
ਕੌਣ ਆਇਆ? ਆ ਵੀ ਗਈ ਤੂੰ?
ਉਹ ਮੰਮੀ ਜੀ, ਘਰੇ ਕੋਈ ਹੈਗਾ ਹੀ ਨਹੀਂ ਆ।
ਕਿੱਥੇ ਗਏ? ਆ ਜਾ, ਬਹਿ ਜਾ। ਮੈਂ ਤੇ ਕਿਹਾ ਸੀ ਕਿ ਤੂੰ ਗਈ ਆ ਤੇ ਹੁਣ 2 ਦਿਨ ਲਾ ਕੇ ਆਣੇ ਆ। ਤੇ ਮੈਂ ਕਿਹਾ, ਉਹ ਉੱਥੇ ਬੈਗ ਪਿਆ ਤੇਰਾ ਮੈਂ ਵੇਖਿਆ। ਮੈਂ ਕਿਹਾ ਕੱਪੜਾ ਤੇ ਇਹਨੇ ਕੋਈ ਨਹੀਂ ਖੜਿਆ। ਫਿਰ ਮੈਂ ਕਿਹਾ ਪਹਿਲੇ ਸੂਟ ਬਥੇਰੇ ਪਏ ਹੁੰਦੇ, ਹੋ ਸਕਦਾ ਉਹੀ ਪਾ ਲੂਗੀ।
ਮੰਮੀ ਜੀ, ਮੈਂ ਗਈ ਤੇ ਇੱਕ ਦੋ ਦਿਨ ਰਹਿਣ ਹੀ ਸੀ।
ਹਾਂ।
ਪਰ ਘਰੇ ਕੋਈ ਹੈਗਾ ਹੀ ਨਹੀਂ।
ਤੂੰ ਉਹ ਗੱਲ ਛੱਡ ਪਰਾਂ, ਪਹਿਲਾਂ ਤੇਰਾ ਚਿਹਰਾ ਕਿਉਂ ਇੰਨਾ ਉਦਾਸ ਹੋਇਆ ਪਿਆ?
ਮੰਮੀ, ਨਾਲ ਦੇ ਆਂਟੀ ਮਿਲੇ ਸੀ।
ਹਾਂ।
ਉਹ ਕਹਿੰਦੇ ਕਿ ਤੇਰੇ ਭਰਾ ਭਰਜਾਈ ਉਹ ਘੁੰਮਣ ਫਿਰਨ ਗਏ ਆ, ਉਹਨਾਂ ਦੀ ਮੈਰਿਜ ਐਨਵਰਸਰੀ ਆ ਤੇ ਉਹਨਾਂ ਨੇ ਉੱਥੇ ਹੋਟਲ ਕੀਤੇ ਆ ਤੇ ਮਨਾਉਣੀ ਆ। ਪਰ ਮੰਮੀ, ਮੈਨੂੰ ਦੱਸਿਆ ਤੱਕ ਨਹੀਂ, ਮੈਨੂੰ ਕੁਛ ਵੀ ਨਹੀਂ ਪਤਾ। ਬੰਦਾ ਫੋਨ ਤੇ ਦੱਸ ਹੀ ਦਿੰਦਾ ਵਾ। ਦੂਜੀ ਗੱਲ ਇਹ, ਜੋ ਮੇਰੇ ਘਰ ਦੀ ਕੰਡੀਸ਼ਨ ਆ, ਹੋਟਲ 'ਚ ਮੈਰਿਜ ਐਨਵਰਸਰੀ, ਕਾਫੀ ਪੈਸਾ ਲੱਗ ਜਾਂਦਾ ਮੰਮੀ, ਕੋਈ ਸਮਝ ਹੀ ਨਹੀਂ ਲੱਗੀ।
ਮੈਂ ਇੱਕ ਗੱਲ ਕਰਾਂ ਤੇਰੇ ਨਾਲ? ਇਹ ਨਾ ਸੋਚੀਂ ਕਿ ਕਿਸ ਤਰ੍ਹਾਂ ਦੀ ਮੇਰੀ ਸੱਸ ਗੱਲ ਕਰਨ ਡਈ ਆ। ਜੇ ਤੂੰ ਮੈਨੂੰ ਮਾਂ ਕਿਹਾ ਤੇ ਮੈਂ ਮਾਂ ਬਣ ਕੇ ਇੱਕ ਧੀ ਨਾਲ ਗੱਲ ਕਰਨ ਡਈ ਆ। ਜਦੋਂ ਵਿਆਹ ਕਰਨਾ ਸੀ, ਉਦੋਂ ਤਾਂ ਤੇ ਬੜੀ ਛੇਤੀ ਤੇਰੀ ਭਰਜਾਈ ਨੇ ਕਹਿ ਦਿੱਤਾ ਸੀ ਕਿ ਸਾਡੇ ਕੋਲ ਪੈਸੇ ਨਹੀਂ ਹੈਗੇ, ਸਾਡੇ ਕੋਲ ਖਰਚਾ ਕਰਨ ਵਾਸਤੇ ਕੁਝ ਵੀ ਨਹੀਂ ਹੈਗਾ, ਤੁਸੀਂ ਲੈ ਜਾਓ, ਜੇ ਹੋ ਸਕਦਾ ਤੇ ਸੂਟ ਵੀ ਆਪਣਾ ਪਵਾ ਲਓ। ਸਾਡੇ ਕੋਲ ਤਾਂ ਬਸ ਧੀ ਧੀ ਆ, ਸਾਡੇ ਕੋਲ ਹੋਰ ਕੁਝ ਨਹੀਂ। ਜੇ ਕਿਤੇ ਭੁੱਲ ਭੁਲੇਖੇ ਵਿਚੋਲਨ ਨੇ ਕਹਿ ਦਿੱਤਾ, ਚੱਲ ਕੋਈ ਨਹੀਂ, ਸੂਟ ਦਾ ਇੰਤਜ਼ਾਮ ਕਰ ਲਾਂਗੇ, ਤੁਸੀਂ ਚਾਹ ਪਾਣੀ ਦਾ ਇੰਤਜ਼ਾਮ ਕਰ ਲਿਓ, ਚਾਹ ਪਾਣੀ ਪਿਆ ਦਿਓ, ਤਦ ਵੀ ਤੇਰੀ ਭਰਜਾਈਆਂ ਨੇ ਨਾ ਕਰਤੀ। ਪਰ ਹੁਣ ਐਨੀਵਰਸਰੀ ਮਨਾਉਣ ਵਾਸਤੇ ਪੈਸੇ ਕਿੱਥੋਂ ਆਏ ਉਹਨਾਂ ਕੋਲ? ਤੇ ਉਹ ਵੀ ਬਾਹਰ ਜਾ ਕੇ ਮਨਾਉਣ ਡਏ ਆ। ਹੁਣ ਤਾਂ ਹੋਟਲ ਵੀ ਬੁੱਕ ਹੋ ਗਏ ਆ। ਤੇ ਸਾਰਿਆਂ ਨਾਲੋਂ ਵੱਡੀ ਗੱਲ ਕਿ ਕੱਲੀ ਕੱਲੀ ਤੂੰ ਉਹਨਾਂ ਦੀ ਨਨਾਣ ਆ, ਤੇ ਤੈਨੂੰ ਨਹੀਂ ਸੱਦਿਆ।
ਮੰਮੀ, ਕੋਈ ਸਮਝ ਨਹੀਂ ਲੱਗਣ ਡਈ। ਮੰਮੀ ਪਾਪਾ ਕਹਿੰਦੇ ਹੁੰਦੇ ਸੀ, ਅਸੀਂ ਬੜੀ ਧੂਮ-ਧਾਮ ਨਾਲ ਆਪਣੀ ਕੁੜੀ ਦਾ ਵਿਆਹ ਕਰਨਾ ਵਾ, ਸਾਡੀ ਇੱਕੋ ਇੱਕ ਕੁੜੀ ਆ, ਪੁੱਤ ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦੇਵਾਂਗੇ, ਵਰਤਣ ਵਾਸਤੇ ਤੈਨੂੰ ਹਰ ਚੀਜ਼ ਦੇ ਕੇ ਤੋਰਾਂਗੇ। ਜਦੋਂ ਮੰਮੀ ਪਾਪਾ ਨਹੀਂ ਰਹੇ ਇਸ ਦੁਨੀਆ 'ਚ, ਤੇ ਮੇਰੇ ਭਰਾ ਭਰਜਾਈਆਂ ਨੇ ਮੈਨੂੰ ਚੁੰਨੀ ਚੜ੍ਹਾ ਕਰਕੇ ਤੋਰਤਾ। ਇੱਕ ਵਾਰ ਨਹੀਂ ਸੋਚਿਆ ਕਿ ਕੋਈ ਚੀਜ਼ ਦੇਣੀ ਚਾਹੀਦੀ ਵਰਤਣ ਨੂੰ ਜਾਂ ਚਾਰ ਪੈਸੇ ਵਿਆਹ ਤੇ ਲਾ ਦਈਏ। ਉਹਨਾਂ ਨੇ ਇਹੋ ਕਿਹਾ ਕਿ ਸਾਡੇ ਕੋਲ ਕੁਛ ਨਹੀਂ ਹੈਗਾ ਤੇਰੇ ਵਾਸਤੇ।
ਪੁੱਤ।
ਸਾਡੀ ਉਦਾਂ ਦੀ ਕੰਡੀਸ਼ਨ ਚੱਲਦੀ ਪਈ ਹੈ।
ਪੁੱਤ, ਤੂੰ ਕੀ ਬੋਲਣਾ ਸੀ? ਧੀਆਂ ਨੇ ਕੀ ਬੋਲਣਾ ਹੁੰਦਾ? ਜੋ ਭਰਾ ਭਰਜਾਈ ਕਰ ਦੇਣ, ਉਹ ਠੀਕ ਹੈ। ਧੀਆਂ ਤਾਂ ਪੇਕਿਆਂ ਦਾ ਦੁੱਖ ਨਹੀਂ ਵੇਖ ਸਕਦੀ। ਤੂੰ ਤਾਂ ਆਪਣੀ ਜਗ੍ਹਾ ਜੋ ਵੀ ਕੀਤਾ, ਸਹੀ ਕੀਤਾ। ਤੂੰ ਤਾਂ ਆਪਣੀਆਂ ਖੁਸ਼ੀਆਂ ਮਾਰ ਲਈਆਂ ਸੀ ਨਾ। ਚੱਲ ਕੋਈ ਗੱਲ ਨਹੀਂ, ਰੱਬ ਨੇ ਤੈਨੂੰ ਅੱਗੇ ਤਾਂ ਸਾਰਾ ਕੁਝ ਦੇ ਦਿੱਤਾ ਨਾ। ਸਾਨੂੰ ਕਿਸੇ ਚੀਜ਼ ਦਾ ਲਾਲਚ ਨਹੀਂ। ਸਾਨੂੰ ਇੰਨੀ ਸਿਆਣੀ ਧੀ ਜੋ ਮਿਲ ਗਈ ਹੈ, ਇੰਨੀ ਸਮਝਦਾਰ ਧੀ ਜੋ ਮਿਲ ਗਈ ਹੈ। ਆਪਾਂ ਤੇਰੇ ਭਰਾ ਭਰਜਾਈ ਨੂੰ ਕੀ ਕਹਿਣਾ? ਪਰਮਾਤਮਾ ਦਾ ਦਿੱਤਾ ਹੋਇਆ ਸਾਡੇ ਘਰ ਹਰ ਇੱਕ ਚੀਜ਼ ਹੈਗੀ ਹੈ। ਜੇ ਮੇਰਾ ਵੱਸ ਚੱਲੇ ਨਾ, ਮੈਂ ਤਾਂ ਤੈਨੂੰ ਪੇਕੇ ਵੀ ਨਾ ਜਾਣ ਦੇਵਾਂ। ਮੈਨੂੰ ਪਤਾ ਸਾਡੇ ਰਿਸ਼ਤੇਦਾਰ ਕੀ ਕਹਿੰਦੇ ਸੀ, ਵਿਆਹ ਤੇ ਹੋ ਗਿਆ, ਇਹਦੇ ਭਰਾ ਭਰਜਾਈ ਨੇ ਇੱਕ ਫੇਰਾ ਨਹੀਂ ਪਵਾਇਆ।
ਕਿ ਇਹਨੂੰ ਘਰ ਵਾੜਨਾ ਨਹੀਂ ਚਾਹੁੰਦੇ? ਮੈਂ ਕਿਹਾ, ਨਹੀਂ ਨਹੀਂ, ਐਸੀ ਨਹੀਂ ਕੋਈ ਗੱਲ, ਸਾਡੇ ਨੂੰਹ ਆਪ ਨਹੀਂ ਜਾਂਦੀ, ਉਹਦਾ ਦਿਲ ਹੀ ਤੇ ਇੰਨਾ ਲੱਗ ਗਿਆ। ਮੈਂ ਵਿਚਲੀ ਗੱਲ ਕਿਸੇ ਨੂੰ ਕੀ ਦੱਸਾਂ? ਉਹ ਤਾਂ ਤੂੰ ਮੇਰੇ ਨਾਲ ਗੱਲ ਕੀਤੀ ਹੈ ਤੇ ਮੈਂ ਤਦ ਇਹ ਗੱਲ ਤੇਰੇ ਨਾਲ ਕਰਤੀ ਹੈ। ਚੱਲ ਕੋਈ ਗੱਲ ਨਹੀਂ ਪੁੱਤ, ਜਾਣਾ ਤਾਂ ਤੈਨੂੰ ਪੇਕੇ ਪੈਣਾ ਹੀ ਹੈ, ਨਹੀਂ ਤਾਂ ਉਹਨਾਂ ਨੇ ਪਤਾ ਕੀ ਕਹਿਣਾ, ਸਾਡੀ ਨਨਾਣ ਦੀ ਆਕੜ ਹੋ ਗਈ ਹੈ, ਬਸ ਵਿਆਹ ਕਰਵਾਉਣ ਤੱਕ ਹੀ ਸੀ, ਹੁਣ ਵਿਆਹ ਹੋ ਗਿਆ, ਭਰਾ ਭਰਜਾਈ ਨੂੰ ਪੁੱਛਦੀ ਨਹੀਂ। ਪਰ ਤੇਰਾ ਫਰਜ਼ ਹੈ ਪੁੱਤ ਉਹਨਾਂ ਨੂੰ ਪੁੱਛਣਾ।
ਉਹੀ ਨਾ ਮੰਮੀ, ਮੈਂ ਵੀ ਇਹੋ ਸੋਚਦੀ ਪਈ ਆ ਕਿ ਜੇ ਹੁਣ ਮੈਂ ਇਹਨਾਂ ਨੂੰ ਦੱਸੂੰਗੀ ਕਿ ਉਹ ਮੈਰਿਜ ਐਨਵਰਸਰੀ ਮਨਾਉਣ ਹੋਟਲ 'ਚ ਗਏ ਆ ਬਾਹਰ, ਤੇ ਉਹਨਾਂ ਨੇ ਤੇ ਇਹੋ ਕਹਿਣਾ ਵਾ ਨਾ ਕਿ ਤੇਰੇ ਵਿਆਹ ਤੇ ਤੇ ਕੋਈ ਪੈਸਾ ਲਾਉਣ ਨੂੰ ਤਿਆਰ ਹੀ ਨਹੀਂ ਸੀ, ਵਿਆਹ ਤੇ ਸਾਰਾ ਖਰਚਾ ਮੈਂ ਆਪ ਕੀਤਾ ਵਾ, ਤੇ ਹੁਣ ਇਹਨਾਂ ਕੋਲ ਪੈਸੇ ਹੈਗੇ ਹੋਟਲਾਂ 'ਚ ਮੈਰਿਜ ਐਨਵਰਸਰੀ ਮਨਾਉਣ ਨੂੰ? ਉਹ ਤੇ ਗੱਲਾਂ ਕਰਨਗੇ ਨਾ, ਮੈਨੂੰ ਦੱਸੋ।
ਪੁੱਤਰ।
ਸੋਚਣਗੇ ਮੰਮੀ।
ਕਰੇਗਾ, ਪਰ ਉਹਦੇ ਮਨ ਵਿੱਚ ਇਹੋ ਜਿਹਾ ਕੋਈ ਲਾਲਚ ਨਹੀਂ। ਤੇ ਕਰਨੀਆਂ ਵੀ ਆ, ਇੱਕ ਨੂੰ ਧੀ ਨੂੰ ਦੇਣ ਵਾਸਤੇ ਕੁਝ ਵੀ ਨਹੀਂ ਤੇ ਬਾਕੀ ਸਾਰਾ ਕੁਝ ਕਰਨ ਡਏ ਆ। ਉੱਥੇ ਨਹੀਂ ਸੀ ਪੈਸਾ ਲੱਗਣਾ?
ਉਹੀ ਨਾ ਮੰਮੀ, ਉਹ ਤੇ ਮੇਰੇ ਨਾਲ ਪਿਆਰ ਹੀ ਇੰਨਾ ਕਰਦੇ ਸੀ, ਉਹਨਾਂ ਨੇ ਸਾਰਾ ਪੈਸਾ ਵਿਆਹ ਤੇ ਲਾਤਾ ਕਿ ਕੋਈ ਗੱਲ ਨਹੀਂ, ਜੇ ਇਹ ਨਹੀਂ ਲਾਉਣ ਨੂੰ ਤਿਆਰ ਤੇ ਮੈਂ ਵਿਆਹ ਕਰਾਂਗਾ ਤੇਰੇ ਨਾਲ, ਸਾਰਾ ਕੁਝ ਮੇਰੇ ਵੱਲੋਂ ਹੋਊਗਾ। ਸਮਝ ਹੀ ਨਹੀਂ ਲੱਗਣ ਡਈ ਮੰਮੀ, ਆਂਟੀ ਨੇ ਮੈਨੂੰ ਕਹਿ ਤੇ ਦਿੱਤਾ, ਮੈਂ ਤੇ ਉਦੋਂ ਦੀ ਸੋਚੀ ਪਈ ਆ।
ਪਰ ਪੁੱਤਰ, ਬਾਕੀ ਗੱਲ ਛੱਡ ਪਰਾਂ, ਉਹਨਾਂ ਦਾ ਫਰਜ਼ ਬਣਦਾ ਸੀ ਤੈਨੂੰ ਸੱਦਣਾ, ਬੱਚਿਆਂ ਦੀ ਭੂਆ ਹੈ ਤੂੰ। ਤੇ ਨਾਲੇ ਚੱਲ ਜੇ ਭਰਜਾਈਆਂ ਨਹੀਂ ਸੱਦਦੀਆਂ, ਭਰਾ ਤੇਰੇ ਦਾ ਫਰਜ਼ ਬਣਦਾ ਸੀ ਕਹਿਣਾ ਕਿ ਨਹੀਂ, ਸਾਡੀ ਭੈਣ ਨੂੰ ਸੱਦੋ, ਸਾਡੇ ਜੀਜੇ ਨੂੰ ਸੱਦੋ। ਜਦੋਂ ਉਹ ਹੀ ਨਹੀਂ ਸੱਦਣਾ ਚਾਹੁੰਦੇ, ਫਿਰ ਬੰਦਾ ਕੀ ਕਰ ਸਕਦਾ? ਚੱਲ ਤੂੰ ਛੱਡ ਸਾਰੀਆਂ ਗੱਲਾਂ, ਇਹ ਤਾਂ ਗੱਲਾਂ ਮੁੱਕਣੀਆਂ ਹੀ ਨਹੀਂ। ਜਾ ਮੇਰੇ ਧੀ, ਜਾ ਕੇ ਵੇਖ, ਜਾ ਕੱਪੜੇ ਕੁਪੜੇ ਬਦਲ, ਜੇ ਨਹੀਂ ਬਦਲਣੇ ਤੇ ਰਹਿਣ ਦੇ। ਚੱਲ ਛੱਡ, ਸੋਚ ਨਾ ਕੁਝ ਵੀ ਮੇਰੀ ਧੀ, ਤੇਰੇ ਨਾਲ ਤੇਰੀ ਮਾਂ ਹੈ ਨਾ, ਤੇਰੇ ਨਾਲ ਤੇਰਾ ਪੂਰਾ ਪਰਿਵਾਰ ਹੈਗਾ।
ਵਾਹ ਗੁਰਪ੍ਰੀਤ, ਬੜਾ ਹੀ ਮਜ਼ਾ ਆਇਆ ਐਤਕੀਂ ਤੇ।
ਹਾਂਜੀ, ਸੱਚੀ ਜੀ, ਬਹੁਤ ਹੀ ਮਜ਼ਾ ਆਇਆ।
ਪਰ ਉੱਥੇ ਮੌਸਮ ਕਿੰਨਾ ਵਧੀਆ ਸੀ, ਇੱਥੇ ਵੇਖ ਕਿੰਨੀ ਠੰਡ ਆ।
ਹਾਂ, ਇੱਥੇ ਤਾਂ ਬਹੁਤ ਹੀ ਜ਼ਿਆਦਾ ਠੰਡ ਪੈਂਦੀ ਪਈ ਹੈ।
ਐਤਕੀਂ ਤੇ ਆਪਾਂ ਬੰਬੇ ਗਏ ਸੀ ਨਾ, ਅਗਲੀ ਵਾਰ ਤੇਰੀ ਐਨੀਵਰਸਰੀ ਨਾ ਕਿਤੇ ਹੋਰ ਮਨਾਵਾਂਗੇ, ਵਧੀਆ ਜਿਹੀ ਜਗ੍ਹਾ ਜਾ ਕੇ।
ਹਾਂਜੀ,
ਏਦਾਂ ਕਰਾਂਗੇ ਐਤਕੀ ਨਾ ਗੋਆ ਚੱਲਾਂਗੇ।
ਚਲੋ ਗੋਆ ਚੱਲ ਜਾਂਗੇ, ਜਿੱਥੇ ਤੁਸੀਂ ਕਹਿੰਦੇ ਹੋ।
ਤੇ ਮੈਨੂੰ ਤੇ ਨਾ ਫਿਕਰ ਪਈ ਹੋਈ ਆ ਸ਼ੰਮੀ ਦੀ।
ਤੁਹਾਨੂੰ ਕਾਹਦੀ ਟੈਨਸ਼ਨ ਪਈ ਰਹਿੰਦੀ ਹੈ ਸ਼ੰਮੀ ਦੀ?
ਯਾਰ ਟੈਨਸ਼ਨ ਕੀ ਪਈ ਰਹਿੰਦੀ, ਜਿਉਂ ਉਹਨੂੰ ਵਿਆਹਤਾ ਨਾ, ਨਾ ਹੀ ਉਹਦੇ ਘਰ ਗਏ ਤੇ ਨਾ ਹੀ ਫੋਨ ਹੀ ਕੀਤਾ। ਉਹਦੀ ਸੱਸ ਕੁਛ ਤੇ ਉਹਨੂੰ ਕਹਿੰਦੀ
ਉਹ ਯਾਰ ਛੱਡੋ ਪਰਾਂ, ਗਲੋਂ ਲੱਥੀ ਸਿਆਪਾ ਆ। ਹਾਂ, ਉਹਦੇ ਸਾਨੂੰ ਕਿਹੜੀ ਸੱਸ ਸਾਡੀ ਬੈਠੀ ਜਿਹੜਾ ਆਪਾਂ ਉਹਨੂੰ ਕਰਦੇ ਰਹੀਏ ਫੋਨ, ਸਾਨੂੰ ਕਿਹਨੇ ਪੁੱਛਣਾ ਵੇ? ਦੀਦੀ ਛੱਡੋ ਪਰਾਂ, ਜਿਹੜਾ ਸਾਨੂੰ ਕੰਮ ਸੀ ਨਾ ਅਸੀਂ ਹੁਣ ਕਰਵਾ ਲਿਆ ਵੇ। ਆਹ, ਉਹਨੂੰ ਬਹੁਤਾ ਮੂੰਹ ਨਾ ਲਾਇਆ ਕਰੋ।
ਗੱਲ ਤੇ ਤੇਰੀ ਠੀਕ ਆ। ਚੱਲ ਅੱਛਾ, ਠੰਡ ਹੀ ਬੜੀ ਆ, ਤਾਂਹੀਓ ਤੇ ਮੈਂ ਆਣ ਕੇ ਇੱਥੇ ਬਹਿ ਗਈ ਰਜਾਈ ਵਿੱਚ।
ਮੈਂ ਵੀ ਕਿਹਾ ਚਲੋ ਠੰਡ
ਤੇ ਸਨੈਪ ਵਗੈਰਾ ਨਹੀਂ ਉੱਥੇ ਖਿੱਚੀਆਂ, ਵੇਖਦੇ ਕੁਛ। ਕਿੱਥੇ ਤੇਰਾ ਮੋਬਾਈਲ ਕਿੱਥੇ ਆ?
ਯਾਰ ਖਿੱਚੀਆਂ, ਮੈਂ ਦਿਖਾਉਂਦੀ ਆ ਮੈਂ ਹੁਣੇ।
ਭਾਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂ ਵਧੀਆ ਸ਼ੰਮੀ, ਤੂੰ ਦੱਸਿਆ ਵੀ ਨਹੀਂ ਕੁਛ, ਉਦਾਂ ਹੀ ਆ ਗਈ ਚੁੱਪ ਕੀਤੀ।
ਭਾਬੀ, ਮੈਂ ਤਾਂ ਥੋੜੇ ਦਿਨ ਪਹਿਲੇ ਵੀ ਆਈ ਸੀ ਤੇ ਘਰੇ ਕੋਈ ਵੀ ਨਹੀਂ ਸੀ। ਤੁਸੀਂ ਕਿੱਥੇ ਗਏ ਸੀ ਸਾਰੇ ਜਣੇ?
ਉਹ ਬਸ ਸ਼ੰਮੀ ਇਦਾਂ ਹੀ ਥੋੜਾ ਜਿਹਾ ਕੰਮ ਹੀ ਸੀ, ਕਿਤੇ ਗਏ ਹੋਏ ਸੀਗੇ। ਤੂੰ ਕਿਉਂ ਆਈ ਸੀਗੀ?
ਓਹੋ ਭਾਬੀ, ਮੈਂ ਬਸ ਤੁਹਾਨੂੰ ਸਾਰਿਆਂ ਨੂੰ ਮਿਲਣ ਆਈ ਸੀ। ਵੀਰੇ ਹੁਣਾਂ ਨੂੰ ਵੇਖਣ ਨੂੰ ਮੇਰਾ ਬਹੁਤ ਮਨ ਕਰਦਾ ਪਿਆ ਸੀ। ਮੈਂ ਕਿਹਾ ਚੱਲ ਮੈਂ ਜਾ ਕੇ ਮਿਲ ਆਉਣੀ ਆ, ਤੇ ਤੁਸੀਂ ਮੈਨੂੰ ਕੋਈ ਵੀ ਘਰ ਨਹੀਂ ਮਿਲਿਆ, ਤਾਲਾ ਲੱਗਾ ਹੋਇਆ ਸੀ ਗੇਟ ਨੂੰ।
ਨਾ, ਐਡੀ ਕਿਹੜੀ ਗੱਲ ਸੀ ਸ਼ੰਮੀ ਮਿਲਣ ਦੀ? ਇੰਨੇ ਸਾਲ ਤੂੰ ਇੱਥੇ ਹੀ ਰਹੀ ਆ, ਮਿਲਦੀ ਰਹੀ, ਹੁਣ ਆਪਣੇ ਸਹੁਰਿਆਂ ਵੱਲ ਧਿਆਨ ਕਰਿਆ ਕਰ।
ਇੰਨੀ ਜਲਦੀ ਜਲਦੀ ਥੋੜੀ ਨਾ ਆਈਦਾ, ਇੰਨੀ ਜਲਦੀ ਥੋੜੀ ਆ ਜਾਈਦਾ ਫਿਰ ਵੀ।
ਆਪਣਾ ਪਰਿਵਾਰ ਵੇਖ।
ਆਪਣਾ ਪਰਿਵਾਰ ਉੱਧਰ ਵੇਖੋ ਤੁਸੀਂ ਪਹਿਲਾਂ।
ਭਾਬੀ, ਮੇਰਾ ਪਰਿਵਾਰ ਬਹੁਤ ਵਧੀਆ ਵਾ, ਪਰ ਇਹ ਥੋੜੀ ਜੇ ਕੁੜੀ ਵਿਆਹੀ ਗਈ ਆ ਤੇ ਉਹ ਪੇਕੇ ਛੱਡ ਹੀ ਦਊਗੀ। ਮਨ ਤੇ ਕਰਦਾ ਹੈ ਨਾ ਵੀਰੇ ਹੁਣਾਂ ਨੂੰ ਵੇਖਣ ਨੂੰ, ਤੁਹਾਨੂੰ ਮਿਲਣ ਨੂੰ। ਮੈਂ ਤੇ ਤਾਂ ਆਈ ਸੀ ਭਾਬੀ। ਹੋਰ ਸੁਣਾਓ, ਸਭ ਠੀਕ ਠਾਕ ਆ ਘਰੇ?
ਹਾਂ, ਸਭ ਕੁਝ ਵਧੀਆ।
ਚਲੋ ਵਧੀਆ।
ਗੁਰਪ੍ਰੀਤ, ਜਾ ਉਹਨੂੰ ਪਾਣੀ ਲਿਆ ਦੇ।
ਜਾਓ ਦੀਦੀ, ਤੁਸੀਂ ਚੱਲ ਜਾਓ, ਠੰਡ ਬੜੀ ਹੈ, ਤੁਸੀਂ ਚੱਲ ਜਾਓ, ਉੱਠ ਕੇ ਜਾਓ।
ਹਾਏ ਹਾਏ, ਪਾਣੀ ਲਿਆ ਦੇ ਜਾ।
ਯਾਰ
ਮੈਂ ਨਹੀਂ ਜਾਣਾ, ਮੈਨੂੰ ਤਾਂ ਬਹੁਤ ਠੰਡ।
ਕੋਈ ਗੱਲ ਨਹੀਂ ਭਾਬੀ।
ਮੈਨੂੰ ਆਪ ਬੜੀ ਠੰਡ ਲੱਗਦੀ ਪਈ।
ਰਹਿਣ ਦੋ, ਮੈਂ ਪਾਣੀ ਪੀ ਕੇ ਆਈ ਆ, ਲੋੜ ਨਹੀਂ ਹੈਗੀ ਪਾਣੀ ਦੀ। ਹੋਰ ਸੁਣਾਓ ਤੁਸੀਂ, ਸਭ ਵਧੀਆ?
ਹਾਂਜੀ, ਬਹੁਤ ਵਧੀਆ।
ਭਾਬੀ, ਵੀਰੇ ਨੂੰ ਫੋਨ ਕਰ ਦਿਓ, ਦੋਵੇਂ ਭਰਾ ਮੈਨੂੰ ਮਿਲ ਜਾਣ ਆ ਕੇ। ਬਹੁਤ ਟਾਈਮ ਹੋ ਗਿਆ, ਮੈਂ ਇਹਨਾਂ ਨੂੰ ਵੇਖਿਆ ਨਹੀਂ ਆ।
ਓਹੋ ਸ਼ੰਮੀ, ਵੀਰੇ ਤੇਰੇ ਤੇ ਹੁਣੇ ਗਏ ਆ, ਸਵੇਰ ਦੇ ਤੇ ਘਰ ਹੀ ਸੀਗੇ। ਉਹਨਾਂ ਨੂੰ ਕੋਈ ਜ਼ਰੂਰੀ ਕੰਮ ਆ, ਹੁਣ ਮੈਂ ਫੋਨ ਵੀ ਕੀਤਾ ਨਾ, ਤਾਂ ਵੀ ਨਹੀਂ ਉਹਨਾਂ ਨੇ ਆਉਣਾ। ਕੋਈ ਨਹੀਂ, ਫਿਰ ਕਿਤੇ ਮਿਲ ਲਿਓ।
ਨਹੀਂ ਨਹੀਂ ਭਾਬੀ, ਮੇਰਾ ਬਹੁਤ ਮਨ ਕਰਦਾ ਪਿਆ ਸੀ। ਤੁਸੀਂ ਇੱਕ ਵਾਰੀ ਫੋਨ ਤੇ ਕਰੋ ਜਾਂ ਮੇਰੀ ਗੱਲ ਤੇ ਕਰਾਓ ਇੱਕ ਮਿੰਟ।
ਉਹ ਗੱਲ ਤੇ ਸੁਣ ਲਿਆ ਕਰ ਕਿਸੇ ਦੀ, ਜਦੋਂ ਤੈਨੂੰ ਮੈਂ ਕਹਿਣ ਡਈ, ਉਹ ਤੇ ਹੁਣੇ ਗਏ ਆ।
ਹੁਣੇ ਤੇ ਗਏ ਆ ਉਹ।
ਐਡੀ ਛੇਤੀ ਕਿੱਥੇ ਬੁਲਾ ਲਈਏ?
ਫਿਰ ਮਿਲ ਲੈਣਾ, ਫਿਰ ਕੀ ਹੋਇਆ?
ਗੁਰਪ੍ਰੀਤ ਭਾਬੀ, ਤੁਸੀਂ ਵੀਰੇ ਨੂੰ ਫੋਨ ਕਰ ਦਿਓ, ਉਹ ਆ ਜੇ। ਚੱਲ ਉਹ ਬਿਜ਼ੀ ਨੇ ਤੇ।
ਉਹ ਵੀ ਬਿਜ਼ੀ ਹੈ, ਉਹ ਵੀ ਲੇਟ ਹੀ ਗਏ ਆ। ਤੁਹਾਨੂੰ ਪਤਾ ਠੰਡ ਹੈਗੀ ਅੱਜ ਕੱਲ, ਵੈਸੇ ਹੀ ਕੰਮਾਂ ਤੇ ਲੇਟ ਹੀ ਜਾਇਆ ਜਾਂਦਾ ਵੇ, ਝਟਪਟ ਤੇ ਹਨੇਰਾ ਹੋ ਜਾਂਦਾ ਵੇ।
ਹੁਣ ਇੰਨੀ ਜਲਦੀ ਫੇਰ ਆਣਗੇ, ਫੇਰ ਕਿਵੇਂ ਨਹੀਂ ਸੈਟਿੰਗ ਹੋਣੀ ਨਾ, ਫੇਰ ਮਿਲ ਲੈਣਾ ਤੁਸੀਂ।
ਚਾਹ ਪੀਏਂਗੀ ਤੂੰ ਕਿ ਨਹੀਂ?
ਨਹੀਂ ਨਹੀਂ ਭਾਬੀ, ਕੋਈ ਗੱਲ ਨਹੀਂ।
ਚਲ ਠੀਕ ਆ, ਠੰਡ ਬੜੀ ਆ, ਮੈਂ ਕੀ ਜਾਣਾ ਵਾ, ਠਹਿਰ ਕੇ ਤੈਨੂੰ ਬਣਾ ਦਿੰਨੇ ਹਾਂ ਚਾਹ। ਹੋਰ ਸੁਣਾ, ਘਰ ਠੀਕ ਠਾਕ ਤੇਰੇ ਸਭ?
ਹਾਂਜੀ ਭਾਬੀ, ਸਭ ਵਧੀਆ। ਭਾਬੀ, ਚਲੋ ਮੈਂ ਚੱਲਦੀ ਹਾਂ।
ਬੈਠੋ ਬੈਠੋ, ਮੈਂ ਚਾਹ ਬਣਾਉਂਦੀ ਹਾਂ।
ਨਹੀਂ ਨਹੀਂ ਭਾਬੀ, ਚਾਹ ਦੀ ਲੋੜ ਨਹੀਂ।
ਚਲੋ ਤੁਹਾਡੀ ਮਰਜ਼ੀ ਫਿਰ।
ਚੱਲ ਕੋਈ ਨੀ, ਹਨੇਰਾ ਹੋਣ ਡਿਆ ਨਾ, ਟਾਈਮ ਨਾਲ ਜਾਵੇ, ਆਈ ਵੀ ਇਕੱਲੀ ਆ।
ਹਾਂ ਉਹੀ ਨਾ, ਹਾਂ ਮੁਸ਼ਕਿਲ ਹੋ ਗਈ।
ਫੋਨ ਕਰਦੀ ਜਾ ਕੇ ਚੰਗਾ ਘਰ ਆਪਣੇ। ਚੱਲ ਦਫਾ ਹੋਈ।
ਹਾਂ ਚੰਗਾ ਆ ਗਲੋਂ ਲੱਥੀ। ਹਾਂ
ਮੈਂ ਤੇ ਕਿਹਾ ਪਤਾ ਨਹੀਂ ਕਦੋਂ ਉੱਠੂਗੀ, ਤੇ ਇਹ ਵੀ ਢੀਠ ਹੈਗੀ ਆ ਉਦਾਂ, ਕੋਈ ਪਤਾ ਨਹੀਂ ਇੱਥੇ ਰਾਤ ਪੈ ਮੈਂ ਇੱਥੇ ਵਸੇਰਾ ਕਰਕੇ ਬਹਿ ਜਾਂਦੀ, ਤੇ ਸ਼ੁਕਰ ਆ ਚੱਲ ਗਈ ਆ।
ਹਾਂ, ਹੋਰ ਕੀ, ਚਾਹ ਨੂੰ ਤੇ ਮੇਰਾ ਬੜਾ ਜੀ ਕਰਦਾ ਪਿਆ ਸੀ, ਪਰ ਬੈਠੀ ਹੋਈ ਸੀ, ਮੈਂ ਕਿਹਾ ਦਫਾ ਹੋਵੇ ਤੇ ਦਫਾ ਹੋਵੇ ਤੇ ਬਣਾਈ।
ਮੇਰਾ ਤਾਂ ਬੜਾ ਮਨ ਕਰ। ਚੱਲ ਅੱਛਾ ਜਾ ਤੂੰ ਬਣਾ ਕੇ ਲਿਆ ਫਿਰ ਵਧੀਆ ਜੀ ਚਾਹ।
ਹਾਂ ਚਲੋ ਮੈਂ ਬਣਾ ਕੇ ਲਿਆਂਦੀ ਹਾਂ, ਠੀਕ ਹੈ।
ਚੱਲ ਠੀਕ ਆ, ਪਹਿਲੇ ਵੇਖ ਲਵੀਂ ਉੱਥੇ ਨਾ ਕਿਤੇ ਗੇਟ ਤੇ ਖਲੋਤੀ ਹੋਵੇ, ਬੁਸਕਣ ਡਈ ਹੋਵੇ ਭਲਾ।
ਹਾਂ ਨਾਲ ਫਿਰ ਆਹੋ ਚਲੋ ਮੈਂ ਵੇਖ, ਚਲੋ ਮੈਂ ਵੇਖ ਕੇ ਬਣਾਉਂਦੀ, ਠੀਕ ਹੈ।
ਜਾ।
ਠੀਕ ਹੈ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ, ਕੀ ਹਾਲ ਈ?
ਬਸ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਹੋਰ ਹਾਂ, ਤੂੰ ਸੁਣਾ।
ਬਸ ਵਧੀਆ।
ਉਦਾਸ ਉਦਾਸ ਜਿਹੀ ਲੱਗਣ ਡਈ ਹੈ।
ਨਹੀਂ ਨਹੀਂ ਆਂਟੀ ਜੀ, ਉਹ ਬਸ ਘਰੇ ਆਈ ਸੀ।
ਹਾਂ ਲੱਗ। ਅੱਛਾ, ਉਹ ਆ ਗਏ ਤੇਰੇ ਭਰਾ ਭਰਜਾਈ ਤੇ ਆ ਗਏ ਹੋਏ ਨੇ? ਕੱਲ ਪਰਸੋਂ ਦੇ ਆ ਗਏ ਹੋਏ ਨੇ।
ਹਾਂਜੀ ਹਾਂਜੀ, ਭਾਬੀ ਜੀ ਹੁਣੀ ਘਰ ਹੀ ਸੀ, ਮਿਲ ਕੇ ਆਈ ਹੁਣੇ।
ਅੱਛਾ ਅੱਛਾ, ਮਿਲ ਮਿਲ ਕੇ ਆਈ ਹੈ? ਹੋਰ ਉਹ ਠੀਕ ਠਾਕ ਨੇ?
ਹਾਂਜੀ, ਸਭ ਵਧੀਆ।
ਅੱਛਾ, ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਮੈਂ ਤੈਨੂੰ ਕਿਹਾ ਮੇਰਾ ਭਰਾ ਨਾ ਵਕੀਲ ਹੈਗਾ ਈ।
ਹਾਂਜੀ ਆਂਟੀ, ਮੈਨੂੰ ਪਤਾ ਵਾ।
ਹਾਂ। ਆਹ ਤੇ ਵਕੀਲ ਹੈਗਾ, ਤੇ ਜਿਹੜੀ ਤੇਰੀ ਸਾਰੀ ਜਾਇਦਾਦ ਹੈਗੀ ਸੀ ਨਾ, ਉਹ ਉਹਨਾਂ ਨੇ ਦੋਵਾਂ ਭਰਾਵਾਂ ਨੇ ਆਪਸ ਵਿੱਚ ਵੰਡ ਲਈ ਹੈ। ਮੈਂ ਦੱਸਾਂ, ਹਾਂ, ਜਿਹੜਾ ਤੇਰੀ ਮਾਂ ਤੇਰਾ ਪੈਸਾ ਜਮ੍ਹਾਂ ਕਰਕੇ ਗਈ ਸੀ, ਤੇ ਉਹ ਜਿਹੜਾ ਤੇਰਾ ਪੈਸਾ ਨਾ ਉਹ ਦੋਵਾਂ ਭਰਾਵਾਂ ਨੇ ਆਪਸ ਵਿੱਚ ਵੰਡ ਲਿਆ।
ਕੀ ਮਤਲਬ ਆਂਟੀ?
ਤੇ ਮੈਂ ਕਹਿੰਦੀ ਹਾਂ, ਤੂੰ ਸਗੋਂ ਉਹਨਾਂ ਦੀ, ਮੇਰੇ ਭਰਾ ਦੀ ਸਲਾਹ ਲੈ।
ਆਂਟੀ ਜੀ, ਜਾਇਦਾਦ ਤੇ ਮੇਰੇ ਦੋਵਾਂ ਭਰਾਵਾਂ ਦੀ ਸੀ, ਮੇਰੀ ਥੋੜੀ ਸੀ।
ਉਹ ਨਹੀਂ, ਤੇਰੀ ਵੀ ਹੈਗੀ ਸੀ।
ਤੁਹਾਨੂੰ ਕਿਹਨੇ ਕਿਹਾ?
ਬਸ ਮੈਨੂੰ ਕਿਸੇ ਨੂੰ ਪਤਾ ਲੱਗ ਗਿਆ, ਮੇਰਾ ਭਰਾ ਵਕੀਲ ਹੈਗਾ ਨਾ, ਉਹਨੂੰ ਸਭ ਕੁਝ ਪਤਾ ਹੀ, ਮੈਂ ਤੈਨੂੰ ਦੱਸਾਂ।
ਅੱਛਾ।
ਹਾਂ।
ਮੇਰਾ ਹਿੱਸਾ ਵੀ ਰੱਖਿਆ ਸੀ?
ਤੇਰਾ ਹਿੱਸਾ ਵੀ ਹੈਗਾ ਸੀ ਵਿੱਚ।
ਓਹੋ, ਮੈਨੂੰ ਇੱਕ ਵਾਰੀ ਪਾਪਾ ਨੇ ਕਿਹਾ ਸੀ ਕਿ ਪੁੱਤ, ਤੁਹਾਡੇ ਤਿੰਨੇ ਹਿੱਸੇ ਪ੍ਰਾਪਰਟੀ ਦੇ ਇੱਕ ਬਰਾਬਰ ਕਰਕੇ ਜਾਊਂਗਾ, ਪਰ ਮੈਂ ਇਸ ਗੱਲ ਤੇ ਕੋਈ ਗੌਰ ਨਹੀਂ ਕੀਤੀ। ਹੁਣ ਇਹਨਾਂ ਨੇ ਜਾਇਦਾਦ ਦਾ ਬਟਵਾਰਾ ਕਰ ਲਿਆ।
ਬਟਵਾਰਾ ਕਰ ਲਿਆ ਇਹਨਾਂ ਨੇ, ਮੈਂ ਦੱਸਾਂ, ਤੇਰਾ ਜਿਹੜਾ ਸਾਰਾ ਹਿੱਸਾ ਸੀ ਨਾ, ਇਹਨਾਂ ਦੋਵਾਂ ਭਰਾਵਾਂ ਨੇ ਆਪਸ ਵਿੱਚ ਵੰਡ ਲਿਆ ਸੀ। ਮੈਂ ਦੱਸਾਂ, ਤੇ ਤੂੰ ਕਿਸੇ ਦੀ ਸਲਾਹ ਲੈ ਕੇ ਤੇ ਤੂੰ ਕਦਮ ਚੁੱਕ। ਤੇਰਾ ਵਿਆਹ ਤੇ ਉਹ ਤੇਰੇ ਭਰਾਵਾਂ ਨੂੰ ਗੱਜ ਵੱਜ ਕੇ ਕਰਨਾ ਚਾਹੀਦਾ ਸੀ, ਤੇ ਉਹਨਾਂ ਨੇ ਕੀ ਤੈਨੂੰ ਚੁੰਨੀ ਚੜਾ ਕੇ ਉਹਨਾਂ ਨੇ ਤੋਰਤਾ। ਗਲੀ ਗੁਆਂਢ ਵੀ ਪਤਾ ਲੋਕੀ ਗੱਲਾਂ ਕਰਦੇ ਨੇ।
ਨਹੀਂ ਨਹੀਂ ਆਂਟੀ, ਇਹਨਾਂ ਨੇ ਤੇ ਚੁੰਨੀ ਚੜਾ ਕੇ ਤੋਰਿਆ, ਪਰ ਮੇਰੇ ਘਰ ਵਾਲੇ ਨੇ ਉਧਰੋਂ ਸਾਰਾ ਪੈਸਾ ਲਾਇਆ। ਉਹਨਾਂ ਨੇ ਫੇਰ ਅਗਲੇ ਦਿਨ ਰਿਸੈਪਸ਼ਨ ਕੀਤੀ ਤੇ ਵਾਧੂ ਪੈਸਾ ਲਾਇਆ ਉਹਨੇ।
ਉਹਨਾਂ ਨੇ ਤੇ ਲਾਇਆ ਤੇ ਇਹਨਾਂ ਨੇ ਕੀ ਲਾਇਆ? ਇਹਨਾਂ ਤੇ ਕੁਛ ਨਹੀਂ ਨਾ ਲਾਇਆ। ਇੰਨਾ ਪੈਸਾ ਹੁੰਦਿਆਂ ਸੁੰਦਿਆਂ ਵੀ ਤੇ ਇੱਕ ਕੱਲੀ ਕੱਲੀ ਭੈਣ ਹੋਵੇ ਤੇ ਉੱਥੇ ਪੈਸਾ ਨਾ ਲਾਇਆ ਜਾਵੇ। ਤੇ ਹੁਣ ਮੈਂ ਤੇ ਤੈਨੂੰ ਕਹਿੰਦੀ, ਤੂੰ ਕਦਮ ਚੁੱਕ, ਮੈਂ ਦੱਸਾਂ, ਤੇਰਾ ਤਿੰਨਾਂ ਭੈਣ ਭਰਾਵਾਂ ਦਾ ਹਿੱਸਾ ਬਰਾਬਰ ਹੈਗਾ ਸੀ, ਤੇ ਜਿਹੜਾ ਇਹਨਾਂ ਨੇ ਆਪਸ ਵਿੱਚ ਦੋਵਾਂ ਭਰਾਵਾਂ ਨੇ ਆਪਸ ਵਿੱਚ ਵੰਡ ਲਿਆ। ਤੂੰ ਕੁਛ ਨਾ ਕੁਛ ਹੁਣ ਹੱਥ ਸਿੱਧਾ ਕਰ ਤੇ ਆਪਾਂ ਜਾਇਦਾਦ ਆਪਣੀ ਲੈਣੀ, ਛੱਡਣੀ ਨਹੀਂ ਅਸੀਂ। ਤੇ ਇਹ ਮੇਰਾ ਫਰਜ਼ ਹੈਗਾ ਸੀ ਤੈਨੂੰ ਦੱਸਣਾ। ਤੇ ਤੇਰੀ ਮਾਂ ਨੇ ਤੇ ਸਭ ਕੁਝ ਤੇਰੇ ਜੋਗਾ ਬਣਾ ਕੇ ਰੱਖਿਆ ਹੋਇਆ ਸੀ, ਪਰ ਇਹਨਾਂ ਨੇ ਤੇਰੇ ਵਿਆਹ 'ਚ ਕੁਛ ਨਹੀਂ ਉਹ ਲਾਇਆ ਨਾ। ਤੇ ਇਹ ਹੁਣ ਤੂੰ ਆਪ ਸੋਚ, ਮੈਂ ਦੱਸਾਂ ਕਿ ਅੱਗੋਂ ਕੀ ਕਰਨਾ ਹੈ। ਮੈਂ ਤੈਨੂੰ ਦੱਸਣਾ ਸੀ, ਮੈਂ ਤੈਨੂੰ ਦੱਸ ਦਿੱਤਾ।
ਕੋਈ ਗੱਲ ਨਹੀਂ ਆਂਟੀ, ਮੈਂ ਚੱਲਦੀ ਹਾਂ।
Shammi ਘਰ ਹੈ ਨਹੀਂ, ਦਿਲ ਨਹੀਂ ਲੱਗਣ ਡਿਆ ਮੇਰਾ। ਫੇਰ ਆ ਗਈ ਆ? ਕੀ ਹੋਇਆ? ਹੁਣ ਤਾਂ ਘਰ ਆ ਗਏ ਆ ਤੇ ਹਜੇ ਵੀ ਮੂੰਹ ਇਸ ਤਰ੍ਹਾਂ ਦਾ ਬਣਿਆ। ਅੱਜ ਫੇਰ ਐਡੀ ਜਲਦੀ ਆ ਗਈ ਆ।
ਮੰਮੀ।
ਦੱਸ ਤੇ ਸਹੀ, ਕੀ ਗੱਲ ਹੈ?
ਤੁਹਾਨੂੰ ਮੈਂ ਕਹਿੰਦੀ ਸੀ ਨਾ ਵੀ ਕੋਈ ਗੱਲ ਤੇ ਜ਼ਰੂਰ ਆ।
ਹਾਂ।
ਮੇਰੇ ਨਾਲ ਇੰਨਾ ਪਿਆਰ ਕਰਦੇ ਸੀ ਪਹਿਲੇ, ਹੁਣ ਸਾਰੇ ਬਦਲ ਗਏ ਆ, ਭਾਬੀਆਂ ਵੀ ਤੇ ਭਰਾ ਵੀ। ਉਹ ਗੱਲ ਸਾਹਮਣੇ ਆ ਗਈ ਮੰਮੀ ਅੱਜ।
ਓਹੋ, ਫੇਰ ਤੇਰੇ ਦਿਮਾਗ ਦੇ ਵਿੱਚ ਇੱਕੋ ਗੱਲ ਵੜੀ ਆ ਕਿ ਮੈਨੂੰ ਪਿਆਰ ਨਹੀਂ ਕਰਦੇ, ਪਿਆਰ ਨਹੀਂ ਕਰਦੇ। ਤੈਨੂੰ ਨਹੀਂ ਕਰਨਾ ਤੇ ਹੋਰ ਉਹਨਾਂ ਨੇ ਕਿੰਨਾਂ ਨੂੰ ਕਰਨਾ ਪਿਆਰ?
ਮੰਮੀ, ਮੈਂ ਘਰੇ ਗਈ, ਭਾਬੀਆਂ ਨੇ ਮੈਨੂੰ ਚੰਗੀ ਤਰ੍ਹਾਂ ਬੁਲਾਇਆ ਤੱਕ ਨਹੀਂ, ਕੋਈ ਮੈਨੂੰ ਬਹਿ ਜਾ ਖਲੋ ਜਾ ਨਹੀਂ ਕਿਹਾ। ਮੇਰੇ ਨਾਲ ਇਦਾਂ ਕਰਨ ਦੀਆਂ ਸੀ ਜਿਵੇਂ ਉਹਨਾਂ ਨੂੰ ਲੱਗੇ ਕਿ ਇਹ ਆ ਕਾਹਤੋਂ ਗਈ ਆ। ਕੋਈ ਚਾਹ ਪਾਣੀ ਨਹੀਂ ਪੁੱਛਿਆ ਮੈਨੂੰ ਚੰਗੀ ਤਰ੍ਹਾਂ। ਇੱਕ ਕਹਿੰਦੀ ਦੂਜੀ ਨੂੰ, ਤੂੰ ਬਣਾ ਲਿਆ। ਦੂਜੀ ਭਾਬੀ ਉਹਨੂੰ ਕਹਿੰਦੀ, ਤੂੰ ਬਣਾ ਲਿਆ।
ਸੱਚੀ?
ਹਾਂ ਮੰਮੀ।
ਉਹਨਾਂ ਨੇ ਇਦਾਂ ਕੀਤਾ ਤੇਰੇ ਨਾਲ?
ਮੈਨੂੰ ਇਦਾਂ ਲੱਗਾ ਜਿੱਦਾਂ ਮੈਂ ਵਾਧੂ ਹੁੰਨੀ ਆ। ਇਦਾਂ ਜਾ ਕੇ ਬੈਠੀ ਰਹੀ। ਨਾ ਵੀਰੇ ਉਹਨਾਂ ਨੂੰ ਫੋਨ ਕੀਤਾ ਕਿ Shammi ਆਈ ਆ ਤੇ ਤੁਸੀਂ ਮਿਲ ਜਾਓ ਆਣ ਕੇ। ਮੈਂ ਉਹਨਾਂ ਨੂੰ ਕਿਹਾ ਵੀ ਕਿ ਫੋਨ ਕਰੋ, ਮੇਰਾ ਵੀਰੇ ਉਹਨਾਂ ਨੂੰ ਮਿਲਣ ਦਾ ਬਹੁਤ ਮਨ ਆ। ਪਰ ਕਹਿਣ ਲੱਗੀਆਂ ਉਹਨਾਂ ਨੂੰ ਬਹੁਤ ਕੰਮ ਆ, ਉਹਨਾਂ ਨੇ ਸਾਨੂੰ ਮਨਾ ਕੀਤਾ ਵਾ ਕਿ ਸਾਨੂੰ ਮਗਰ ਫੋਨ ਨਹੀਂ ਕਰਨਾ, ਉਹਨਾਂ ਕੋਲ ਨਹੀਂ ਟਾਈਮ ਹੈਗਾ।
ਇਹ ਕਿਸ ਤਰ੍ਹਾਂ ਦੀ ਗੱਲ ਆ? ਇਹ ਕੀ ਹੋ ਗਿਆ ਉਹਨਾਂ ਨੂੰ? ਪਹਿਲਾਂ ਤਾਂ ਤੇਰੇ ਨਾਲ ਬੜਾ ਪਿਆਰ ਕਰਦੀਆਂ ਸੀ ਦੋਵੇਂ ਜਾਣੀਆਂ।
ਮੈਂ ਬੜੀ ਪਰੇਸ਼ਾਨ ਹੋ ਕੇ ਉੱਥੋਂ ਨਿਕਲੀ। ਸੁਰਜੀਤ ਕੌਰ ਆਂਟੀ ਖਲੋਤੇ ਸੀ, ਉਹਨਾਂ ਦਾ ਭਰਾ ਵਕੀਲ ਆ। ਆਂਟੀ ਨੇ ਮੈਨੂੰ ਦੱਸਿਆ।
ਵਕੀਲ ਆ ਤੇ ਕੀ ਕਹਿਣ ਡਈ ਤੂੰ ਮੈਨੂੰ, ਸੁਰਜੀਤ ਆਂਟੀ ਦਾ ਭਰਾ ਵਕੀਲ ਆ? ਸਾਨੂੰ ਉਹਦੇ ਨਾਲ ਕੀ ਲੱਗੇ, ਉਹਦਾ ਭਰਾ ਵਕੀਲ ਆ ਤਾਂ?
ਮੰਮੀ, ਗੱਲ ਤੇ ਸੁਣ ਲਓ। ਉਹਨਾਂ ਨੇ ਮੈਨੂੰ ਦੱਸਿਆ ਕਿ ਮੇਰਾ ਭਰਾ ਕਹਿੰਦਾ ਹੈ ਕਿ ਇਹਨਾਂ ਨੇ ਮੇਰੇ ਕੋਲ ਆਣ ਕੇ ਜਾਇਦਾਦ ਦਾ ਬਟਵਾਰਾ ਕਰਾ ਲਿਆ।
ਪੁੱਤਰ, ਉਹਦੇ ਨਾਲ ਤੈਨੂੰ ਕੀ ਲੈਣਾ ਦੇਣਾ? ਦੋਵੇਂ ਭਰਾ ਜਾਣਨ, ਤੈਨੂੰ ਕੀ ਇਹਦੇ ਚ ਮਤਲਬ ਪੁੱਤ?
ਮੰਮੀ, ਮੰਮੀ ਪਾਪਾ ਮੇਰਾ ਵੀ ਓਨਾ ਹੀ ਹਿੱਸਾ ਕੱਢ ਕੇ ਗਏ ਸੀ ਜਿੰਨਾ ਕਿ ਦੋਨਾਂ ਵੀਰਿਆਂ ਦਾ।
ਮਤਲਬ?
ਮਤਲਬ ਜਿੰਨੀ ਪ੍ਰਾਪਰਟੀ ਦੇ ਉਹ ਹੱਕਦਾਰ ਆ, ਓਨੀ ਦੀ ਮੈਂ ਸੀ। ਤੇ ਮੈਨੂੰ ਦੱਸਿਆ ਤੱਕ ਨਹੀਂ, ਸਾਰਾ ਕੁਝ ਆਪਸ 'ਚ ਵੰਡ ਲਿਆ, ਬਾਹਰੋਂ ਬਾਹਰ ਕਿਸੇ ਦੇ ਸਾਈਨ ਕਰਾ ਲਏ ਮੰਮੀ। ਇਸ ਕਰਕੇ ਮੇਰੇ ਨਾਲ ਨਹੀਂ ਵਰਤਣਾ ਚਾਹੁੰਦੇ। ਉਹ ਚਾਹੁੰਦੇ ਨਹੀਂ ਆ ਕਿ ਮੈਂ ਉਹਨਾਂ ਦੇ ਘਰੇ ਜਾਵਾਂ ਤੇ ਮੈਨੂੰ ਕਿਸੇ ਗੱਲ ਦਾ ਪਤਾ ਲੱਗੇ, ਤਾਂ ਕਿ ਮੈਂ ਆਪਣਾ ਹਿੱਸਾ ਨਾ ਮੰਗ ਸਕਾਂ ਉਹਨਾਂ ਕੋਲ। ਪਰ ਮੰਮੀ, ਮੈਨੂੰ ਤੇ ਕਿਸੇ ਹਿੱਸੇ ਦੀ ਲੋੜ ਨਹੀਂ ਸੀ। ਮੈਂ ਤਾਂ ਕੁਝ ਵੀ ਨਹੀਂ ਲੈਣਾ ਉਹਨਾਂ ਕੋਲ। ਬਸ ਮੈਨੂੰ ਦੱਸ ਦੇ ਤਾਂ ਸਹੀ ਕਿ ਮੰਮੀ ਪਾਪਾ ਤੇਰਾ ਹਿੱਸਾ ਵੀ ਓਨਾ ਹੀ ਕੱਢ ਕੇ ਗਏ ਆ ਜਿੰਨਾ ਸਾਡਾ ਬਣਦਾ ਸੀ।
ਮੇਰੇ ਤੋਂ ਪਰਦੇ ਹੀ ਰੱਖ ਲਏ। ਉਹਨਾਂ ਨੇ ਇਹ ਸੋਚਿਆ ਕਿ ਜੇ ਇਹਨੂੰ ਦੱਸਾਂਗੇ ਤੇ ਇਹ ਹਿੱਸਾ ਮੰਗੂਗੀ ਆਪਣਾ। ਮੰਮੀ, ਜੇ ਮੈਨੂੰ ਦੱਸਦੇ ਵੀ, ਮੈਂ ਤੇ ਦੋਵਾਂ ਭਰਾਵਾਂ 'ਚ ਵੰਡ ਦੇਣਾ ਸੀ, 1 ਰੁਪਈਆ ਵੀ ਨਹੀਂ ਲੈਣਾ ਮੈਂ। ਪਰ ਮੇਰੇ ਨਾਲ ਕਿੰਨਾ ਵੱਡਾ ਧੋਖਾ ਕੀਤਾ। ਜਿਹੜੇ ਮੇਰੇ ਖੂਨ ਦੇ ਰਿਸ਼ਤੇ, ਉਹਨਾਂ ਨੇ ਵੀ ਮੈਨੂੰ ਧੋਖਾ ਦਿੱਤਾ। ਭਰਜਾਈਆਂ ਦੀ ਤੇ ਬਹੁਤ ਦੂਰ ਦੀ ਗੱਲ ਹੈ ਮੰਮੀ। ਮੈਂ ਯਕੀਨ ਨਹੀਂ ਕਰ ਸਕਦੀ। ਛੋਟੇ ਛੋਟੇ ਇੱਕੋ ਜਗ੍ਹਾ ਜੰਮੇ ਪਲੇ, ਇੱਕੋ ਜਗ੍ਹਾ ਖੇਡੇ, ਤੇ ਅੱਜ ਥੋੜੇ ਜਿਹੇ ਚੰਦ ਪੈਸਿਆਂ ਕਰਕੇ ਰਿਸ਼ਤੇ ਹੀ ਖਤਮ ਕਰਤੇ। ਮੈਨੂੰ ਬਹੁਤ ਦੁੱਖ ਹੋਇਆ ਮੰਮੀ। ਮੈਂ ਉਸ ਘਰ 'ਚ ਨਹੀਂ ਜਾਵਾਂਗੀ ਕਦੀ।
ਚੱਲ ਚੁੱਪ ਕਰ ਸ਼ੁਦੈਣੇ। ਉਹਨਾਂ ਨੂੰ ਤੇਰੇ ਤੋਂ ਥੋੜਾ ਡਰ ਸੀ, ਉਹਨਾਂ ਨੂੰ ਤਾਂ ਸਾਡੇ ਤੋਂ ਡਰ ਸੀ। ਭੈਣ ਆਪਾਂ ਵਿਆਹਤੀ ਆ, ਕੀ ਪਤਾ ਸਹੁਰਿਆਂ ਨੂੰ ਨਾ ਸਾਰਾ ਕੁਝ ਦੇ ਦੇਵੇ। ਸਾਨੂੰ ਕੁਝ ਨਹੀਂ ਸੀ ਚਾਹੀਦਾ। ਤੇਰੇ ਕੋਲ ਪਿਆਰ ਵਾਲੇ ਇੱਕ ਇੱਕ ਵਾਰੀ ਮੰਗ ਲੈਂਦੇ।
ਮੰਮੀ, ਆਂਟੀ ਨੇ ਮੈਨੂੰ ਦੱਸਿਆ, ਤੇਰਾ ਸਾਰਾ ਕੁਝ ਤੇਰੇ ਮਾਪਿਓ ਬਣਾ ਕੇ ਗਏ ਸੀ, ਪਰ ਇਹਨਾਂ ਨੇ ਚੁੰਨੀ ਚੜਾ ਕਰਕੇ ਘੱਲਿਆ ਤੈਨੂੰ। ਮੈਂ ਇੱਕ ਵਾਰੀ ਨਹੀਂ ਸੋਚਿਆ ਕਦੀ ਕਿ ਮੇਰਾ ਇਹਨਾਂ ਨੇ ਚੁੰਨੀ ਚੜਾ ਕਿਉਂ ਕਰਤਾ ਵਾ, ਮੈਨੂੰ ਕਿਉਂ ਏਦਾਂ ਕੱਢਤਾ ਇਹਨਾਂ ਨੇ। ਮੈਂ ਤੇ ਫਿਰ ਵੀ ਓਨਾ ਹੀ ਪਿਆਰ ਕਰਦੀ ਸੀ ਇਹਨਾਂ ਨਾਲ, ਪਰ ਅੱਜ ਮੇਰਾ ਮਨ ਬਹੁਤ ਦੁਖੀ ਹੋਣ ਡਿਆ ਇਸ ਗੱਲੋਂ। ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ ਇਹਨਾਂ ਨੇ।
ਚੱਲ ਪੁੱਤ, ਚੁੱਪ ਕਰ। ਇਹ ਤਾਂ ਭਰਾਵਾਂ ਨੂੰ ਸਮਝ ਹੀ ਨਹੀਂ ਹੁੰਦੀ। ਉਹ ਇਹ ਸੋਚਦੇ ਆ ਕਿ ਭੈਣਾਂ ਕਿਤੇ ਆਪਣਾ ਹਿੱਸਾ ਨਾ ਮੰਗ ਲੈਣ, ਉਹ ਭੈਣਾਂ ਕਿਤੇ ਜਾਇਦਾਦ ਦੀਆਂ ਭੁੱਖੀਆਂ ਨਾ ਹੋਣ। ਵੇਖ, ਭੈਣਾਂ ਤੇ ਐਡੀਆਂ ਵੱਡੀਆਂ ਦਿਆਲੂ ਆ, ਉਹ ਤਾਂ ਸਾਰਾ ਕੁਝ ਪੇਕਿਆਂ ਦੇ ਨਿਛਾਵਰ ਕਰ ਦਿੰਦੀਆਂ। ਉਹਨਾਂ ਦੇ ਮਨ 'ਚ ਨਹੀਂ ਲਾਲਚ ਹੁੰਦਾ। ਇਹ ਪਤਾ ਨਹੀਂ ਕਿਹੜੀਆਂ ਭਰਾ ਸੋਚਾਂ ਬਣ ਕੇ ਬਣਾ ਕੇ ਬੈਠੇ ਹੁੰਦੇ ਆ। ਤੂੰ ਰੋ ਨਾ, ਕੋਈ ਗੱਲ ਨਹੀਂ, ਚੁੱਪ ਕਰ ਜਾ। ਸਾਨੂੰ ਕੁਝ ਨਹੀਂ ਚਾਹੀਦਾ, ਨਾ ਮੇਰੀ ਧੀ ਨੂੰ ਕੁਝ ਚਾਹੀਦਾ। ਰੱਬ ਇਹਨੂੰ ਆਪਣੇ ਘਰ ਹੀ ਸਾਰਾ ਕੁਝ ਦੇਵੇ।
ਪਰ ਮੰਮੀ, ਮੇਰੇ ਰਿਸ਼ਤੇ ਤੇ ਚਲ ਗਏ ਨਾ ਇਹਨਾਂ ਚੀਜ਼ਾਂ ਕਰਕੇ, ਜਿਹਦੇ ਚੋਂ ਮੈਂ ਕੁਝ ਵੀ ਨਹੀਂ ਸੀ ਮੰਗਣਾ ਚਾਹੁੰਦੀ। ਮੰਮੀ, ਮੇਰਾ ਕੀ ਕਸੂਰ ਆ? ਮੈਨੂੰ ਕੁਛ ਨਹੀਂ ਸੀ ਚਾਹੀਦਾ। ਬੇਸ਼ੱਕ ਮੰਮੀ ਪਾਪਾ ਮੇਰੇ ਨਾਲ ਕਰ ਗਏ ਸੀ ਨਾ, ਮੇਰੇ ਨਾਲ ਇੱਕ ਵਾਰੀ ਗੱਲ ਕਰਦੇ, ਮੈਂ ਦੋਵਾਂ ਨੂੰ ਵੰਡ ਕੇ ਦੇ ਦੇਣਾ ਸੀ। ਮੈਨੂੰ ਕੁਛ ਨਹੀਂ ਚਾਹੀਦਾ ਸੀ, ਮੈਨੂੰ ਬਸ ਇਹਨਾਂ ਸਾਰਿਆਂ ਦਾ ਪਿਆਰ ਚਾਹੀਦਾ ਸੀ।
ਪੁੱਤਰ, ਇਹੋ ਚੀਜ਼ ਤਾਂ ਭਰਾ ਨਹੀਂ ਨਾ ਸਮਝਦੇ। ਉਹ ਪੈਸਿਆਂ ਦੇ ਨਾਲ ਹੀ ਰਿਸ਼ਤੇ ਰੱਖਦੇ ਆ, ਇਨਸਾਨਾਂ ਨਾਲ ਨਹੀਂ ਰੱਖਦੇ। ਉਹਨਾਂ ਦੇ ਮਨ 'ਚ ਲਾਲਚ ਆ ਗਿਆ ਸੀ।
ਤੂੰ ਵੇਖੀ ਜਾਵੀਂ, ਕਿਤੇ ਨਾ ਕਿਤੇ ਜਾ ਕੇ ਉਹਨਾਂ ਨੂੰ ਇਹ ਚੀਜ਼ ਦਾ ਅਹਿਸਾਸ ਹੋਏਗਾ ਕਿ ਪੈਸਿਆਂ ਨਾਲ ਨੀ ਰਿਸ਼ਤੇ ਰੱਖੇ ਜਾਂਦੇ, ਭੈਣ ਭਰਾਵਾਂ ਨਾਲ ਰਿਸ਼ਤੇ ਰੱਖੇ ਜਾਂਦੇ। ਉਹਨਾਂ ਨੇ ਬੜਾ ਵੱਡਾ ਅਨਮੋਲ ਰਿਸ਼ਤਾ ਖੋਹ ਲਿਆ ਉਹਨਾਂ ਨੇ ਅੱਜ, ਗਵਾ ਲਿਆ ਉਹਨਾਂ ਨੇ ਆਪਣੀ ਜ਼ਿੰਦਗੀ ਚੋਂ। ਜਿਹੜਾ ਦੁੱਖ ਸੁੱਖ ਉਹ ਆਪਣੀ ਭੈਣ ਨਾਲ ਕਰ ਸਕਦੇ ਆ, ਹੋਰ ਕਿਸੇ ਨਾਲ ਨਹੀਂ ਕਰ ਸਕਦੇ। ਜਿੱਥੇ ਭੈਣ ਨੇ ਖੜੀ ਹੋਣਾ, ਉੱਥੇ ਭੈਣ ਨੇ ਹੀ ਖੜੀ ਹੋਣਾ, ਉੱਥੇ ਪੈਸਿਆਂ ਨੇ ਨਹੀਂ ਖੜੇ ਹੋਣਾ। ਚੱਲ ਚੁੱਪ ਕਰ ਜਾ ਤੂੰ।